ਤੇ ਹੁਣ ਪੱਤਰਕਾਰ ਕੀ ਸੀਗਾ? ਪੱਤਰਕਾਰ ਇੱਕ ਵਿਚਾਰਾ ਈਜ਼ੀ ਟਾਰਗੇਟ ਸੀ। ਡਾਕਟਰਾਂ ਨੇ ਆਪਦਾ ਕੀਤਾ ਲੈਣ ਦੇਣ, ਤੁਹਾਨੂੰ ਪਤਾ ਵੀ ਚੋਰ ਨੂੰ ਬਚਾਉਣ ਦੇ ਲਈ ਉਹਦੇ ਜਿਹੜੇ ਮਾਲਕ ਹੁੰਦੇ ਨਾ, ਉਹ ਅੱਗੇ ਵੀ ਆ ਜਾਂਦੇ ਆ। ਸੋ ਬਚਾਇਆ ਜੀ।
ਨਹੀਂ, ਉਹਨੇ ਇਹ ਵੀ ਦੱਸਿਆ ਪੱਤਰਕਾਰ ਨੇ ਕਿ ਪਹਿਲਾਂ ਮੈਨੂੰ ਵੀ ਜਿਹੜਾ ਵਾ ਉਹ ਟੇਕ ਐਂਡ ਗਿਵ the offer ਹੋਈ ਆ, ਤੂੰ ਦੱਸ ਕੀ ਲੈਣਾ।
ਹੋਈ ਆ, ਹੋਈ ਆ। ਹੁੰਦੀ ਹੈ ਜੀ, ਕਿਉਂ ਨਹੀਂ ਹੁੰਦੀ? ਇਹ ਤਾਂ ਹਰ ਵਾਰੀ।
ਇਹ ਸਕੈਂਡਲ 3 ਸਾਲ ਪੁਰਾਣਾ।
ਹਾਂ।
ਅੱਛਾ।
ਹਜੇ ਵੀ ਚੱਲੀ ਆਉਂਦਾ।
ਫਿਰ ਦਾਨੇਵਾਲੀਆ ਸਾਹਿਬ, ਸਭ ਤੋਂ ਵੱਡੀ ਪ੍ਰੋਬਲਮ ਇਹ ਆ, ਸਭ ਤੋਂ ਵੱਡੀ ਇਹਦੇ ਵਿੱਚ ਇੱਕ ਹਕੀਕਤ ਜਾਂ ਟ੍ਰੈਜਡੀ ਇਹ ਆ ਕਿ ਇਹ ਉਹਨਾਂ ਗਰੀਬ ਲੋਕਾਂ ਦਾ ਪੈਸਾ।
ਬਸ।
ਹੁਣ ਸਰਕਾਰੀ ਹਸਪਤਾਲਾਂ ਦੇ ਵਿੱਚ ਅਮੀਰ ਤਾਂ ਕੋਈ ਵਾਈਟ ਕਾਲਰ ਵਾਲਾ ਤਾਂ ਕੋਈ ਜਾਂਦਾ ਨਹੀਂ ਗੋਡੇ ਬਦਲਾਉਣ।
ਅਮੀਰ ਤਾਂ ਜਾਂਦਾ ਨਹੀਂ। ਗੋਡੇ ਬਦਲਾਉਣ।
ਉੱਥੇ ਤਾਂ ਜਿਹੜੇ ਸਾਡੇ ਪਿੰਡਾਂ ਦੇ ਮਾਤੜ ਲੋਕ ਆ, ਉਹੀ ਜਾਂਦੇ ਆ।
ਉਹੀ ਜਾਂਦੇ, ਬਿਲਕੁਲ।
ਹੈ ਨਾ? ਤੇ ਉਹ ਕਲਮ ਨਬਜ਼ ਪੰਜਾਬ ਦੀ ਦੇ ਸਾਰੇ ਹੀ ਸਰੋਤਿਆਂ ਤੇ ਦਰਸ਼ਕਾਂ ਨੂੰ ਸਾਡੇ ਵੱਲੋਂ ਨਿੱਘੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਕਲਮ ਦੇ ਵਿਹੜੇ ਦੇ ਵਿੱਚ ਇੱਕ ਬਹੁਤ ਹੀ ਮਹਾਨ ਹਸਤੀ ਮੀਡੀਆ ਦੀ ਤਸ਼ਰੀਫ ਲੈ ਕੇ ਆਏ ਆ। ਪੰਜਾਬ ਦੀ ਪੱਤਰਕਾਰੀ ਦੇ ਬਾਬਾ ਬੋਹੜ ਵਜੋਂ ਜਾਣੇ ਜਾਂਦੇ ਸਰਦਾਰ ਸਵਰਨ ਸਿੰਘ ਜੀ ਦਾਨੇਵਾਲੀਆ। ਦਾਨੇਵਾਲੀਆ ਜੀ, ਅਸੀਂ ਤੁਹਾਨੂੰ ਕਲਮ ਦੇ ਸਟੂਡੀਓ ਦੇ ਵਿੱਚ ਜੀ ਆਇਆਂ ਆਖਦੇ ਹਾਂ।
ਮਿਹਰਬਾਨੀ ਜੀ ਕੁਲਦੀਪ ਜੀ, ਬਹੁਤ ਬਹੁਤ ਸਤਿ ਸ਼੍ਰੀ ਅਕਾਲ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਵਧਾਈ ਦਿੰਦਾ ਕਿ ਇਸ ਲੈਂਸ ਦੇ ਜ਼ਰੀਏ ਤੁਸੀਂ ਕਲਮ ਤੋਂ ਲੈਂਸ ਤੇ ਆਏ ਹੋ। ਸੋ ਕਲਮ ਤੋਂ ਲੈਂਸ ਤੱਕ ਦੇ ਜਿਹੜਾ ਤੁਸੀਂ ਸਫ਼ਰ ਸ਼ੁਰੂ ਕੀਤਾ, ਉਹਦੇ ਲਈ ਤੁਹਾਨੂੰ ਮੁਬਾਰਕਾਂ।
ਮਿਹਰਬਾਨੀ ਬਹੁਤ ਬਹੁਤ ਅਸ਼ੀਰਵਾਦ ਦੇਣ ਲਈ। ਅੱਛਾ ਦਾਨੇਵਾਲੀਆ ਸਾਹਿਬ, ਮੈਂ ਇਹ ਵੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਹਿਲਾਂ ਮੈਂ ਚੈਨਲ ਦਾ ਨਾਂ ਰੱਖਿਆ ਸੀ ਕਲਮ ਤੇ ਕੈਮਰਾ।
ਅੱਛਾ ਜੀ।
ਜਿੱਦਾਂ ਤੁਸੀਂ ਕਲਮ ਤੋਂ ਲੈਂਜ ਤੱਕ ਆਖਿਆ ਨਾ, ਤਾਂ ਪਹਿਲਾਂ ਮੇਰੀ ਸੀਗਾ, ਤੁਸੀਂ ਦੇਖੋਗੇ ਮੇਰੇ ਸੋਸ਼ਲ ਮੀਡੀਆ ਹੈਂਡਲਰਾਂ ਤੇ, ਉੱਥੇ ਕਲਮ ਤੇ ਕੈਮਰਾ ਵੀ ਕਿਤੇ ਕਿਤੇ ਚੱਲੀ ਜਾ ਰਿਹਾ।
ਠੀਕ ਹੈ, ਠੀਕ ਹੈ, ਠੀਕ ਹੈ।
ਸੋ ਕਿੱਦਾਂ ਸਬੱਬ ਬਣ ਗਿਆ ਗੁਰਦਾਸਪੁਰ ਦੀ ਧਰਤੀ ਤੇ?
ਗੁਰਦਾਸਪੁਰ ਵੈਸੇ ਤਾਂ ਜੀ ਕੁਲਦੀਪ ਜੀ, ਮੈਂ ਪਹਿਲਾਂ ਬਹੁਤ ਆਉਂਦਾ ਰਿਹਾ। ਜਦੋਂ ਮੈਂ ਲਾਸਟ, ਮੈਂ ਜੇ ਕਹਾਂ ਤਾਂ ਇੱਕ ਟੀਵੀ ਚੈਨਲ 'ਚ ਜਿਹਦੇ ਕੰਮ ਕੀਤਾ ਸੀ, ਉਹ ਸੀ ਡੇ ਐਂਡ ਨਾਈਟ। ਉਦੋਂ ਵੀ ਬਹੁਤ ਆਇਆ ਇੱਥੇ, ਮਾਈਨਿੰਗ ਦੀਆਂ ਬੜੀਆਂ ਖਬਰਾਂ ਕੱਢੀਆਂ, ਹੋਰ ਬੜਾ ਸੀ ਕਿ ਤੁਹਾਨੂੰ ਪਤਾ ਵੀ ਰਾਵੀ ਦੇ ਬੈੱਡ ਦੇ ਵਿੱਚ ਕਿੰਨੀ ਇਲੀਗਲ ਮਾਈਨਿੰਗ ਹੁੰਦੀ ਆ, ਉਹ ਕੀਤੀਆਂ। ਫਿਰ ਆਪਣੇ ਵੱਖ-ਵੱਖ ਫੈਕਟਰੀਆਂ ਜਿਹੜੀਆਂ ਇੱਥੇ ਸ਼ਰਾਬ ਵਾਲੀਆਂ, ਉਹਨਾਂ ਤੋਂ ਪ੍ਰਦੂਸ਼ਣ ਫੈਲਾਉਣਾ, ਜਾਂ ਫਿਰ ਇਹ ਕਹਿ ਲਓ ਕਿ ਜੇ ਇਲੈਕਸ਼ਨ ਦਾ ਸਮਾਂ ਤਾਂ ਉਦੋਂ ਵੀ ਮੈਂ ਆਉਂਦਾ ਰਿਹਾ। ਸੋ ਇੱਥੇ ਮੇਰਾ ਆਉਣਾ ਕੋਈ ਨਵਾਂ ਨਹੀਂ ਹੈ, ਪਰ ਇਸ ਵਾਰੀ ਸਬੱਬ ਇਹ ਬਣਿਆ ਕਿਉਂਕਿ ਮੈਂ 2014 ਦੇ ਵਿੱਚ ਰੇਡੀਓ ਸ਼ੁਰੂ ਕਰ ਲਿਆ ਸੀ, 13 ਦੇ ਵਿੱਚ ਡੇ ਐਂਡ ਨਾਈਟ ਸ਼ਹਾਦਤ ਪਾ ਗਿਆ ਸੀਗਾ ਸਰਕਾਰਾਂ ਦੀ ਬਦੌਲਤ, ਕਿਉਂਕਿ ਤੁਹਾਨੂੰ ਪਤਾ ਵੀ ਸਰਕਾਰਾਂ ਕਦੇ ਬਰਦਾਸ਼ਤ ਨਹੀਂ ਕਰਦੀਆਂ, ਜਿਹੜੀ ਮਰਜ਼ੀ ਹੋਵੇ, ਕਹਿਣ ਨੂੰ ਜੋ ਮਰਜ਼ੀ ਆਖੀ ਜਾਓ।
ਕਿ ਉਹਨਾਂ ਦੇ ਮੀਡੀਆ ਦਾ ਕੋਈ ਸ਼ਰੀਕ ਪੈਦਾ ਹੋ ਜਾਵੇ।
ਹਾਂ, ਮੀਡੀਆ ਦਾ ਸ਼ਰੀਕ ਵੀ ਪੈਦਾ ਹੋ ਜਾਏ।
ਜਦੋਂ ਉਹਨਾਂ ਦਾ ਆਪਣਾ ਖੁਦ ਦਾ ਮੀਡੀਆ ਬਣਾ ਲਿਆ।
ਬਿਲਕੁਲ ਜੀ। ਦੇਖੋ, ਇਹ ਇਕੱਲੀ ਮੈਂ ਅਕਾਲੀਆਂ ਨੂੰ ਨਹੀਂ ਇਸ ਦਾ ਜ਼ਿੰਮੇਵਾਰ ਠਹਿਰਾਉਂਦਾ, ਸ਼ੁਰੂਆਤ ਤਾਂ ਕਾਂਗਰਸ ਕੈਪਟਨ ਸਰਕਾਰ ਵੇਲੇ ਹੋਈ ਹੈ। ਦੇਖੋ, ਮੈਂ ਕੋਈ ਬੰਦਾ ਕਹੇ ਜੀ ਐਂ ਕਰਦੇ ਆ, ਤੇ ਜਦੋਂ ਕੋਈ ਵੀ ਕਹਿੰਦੇ ਹੁੰਦੇ ਨਾ ਪੁਰਾਣੇ ਨੂੰ ਨਵਾਂ ਚੰਗਾ ਕਹਾ ਦਿੰਦਾ, ਜਿਵੇਂ ਹੁਣ ਮੌਜੂਦਾ ਸਰਕਾਰ ਕਰ ਰਹੀ ਹੈ, ਠੀਕ ਹੈ।
ਹਾਂ ਬਿਲਕੁਲ,
ਸੋ ਇਹਨਾਂ ਨੇ ਤਾਂ ਜਮਾਂ ਹੀ ਜਿਹਨੂੰ ਕਹਿੰਦੇ ਵੀ ਸੰਘੀ ਕੀ ਪੱਟੀ ਮੇਸ ਕਰਤੀ।
ਫੱਟੀ ਮੇਸ ਕਰਤੀ।
ਤੇ ਉਹਦੀ ਤਾਜ਼ਾ ਤਰੀਨ ਜਿਹੜੀ ਘਟਨਾ ਮੈਂ ਸ਼ੁਰੂ ਕਰਦਾ ਕਿ 4 ਕੁ ਦਿਨ ਪਹਿਲਾਂ ਅਸੀਂ ਪੰਜਾਬ ਸਰਕਾਰ ਦੇ ਸਿਹਤ ਮਹਿਕਮੇ, ਜਿੱਥੇ ਦਮਗਜੇ ਮਾਰਦੇ ਨੇ ਇਹ ਕਿ ਸਾਡੀ ਇਮਾਨਦਾਰ ਸਰਕਾਰ ਹੈ ਤੇ ਅਸੀਂ ਬਹੁਤ ਇਮਾਨਦਾਰੀ ਨਾਲ ਕੰਮ ਕਰਦੇ ਹਾਂ, ਤੇ ਉੱਥੇ ਗੋਡਿਆਂ ਦੀ ਜਿਹੜੀ ਸਪਲਾਈ ਹੁੰਦੀ ਹੈ ਸਰਕਾਰੀ ਹਸਪਤਾਲਾਂ ਨੂੰ, ਉਹਦਾ ਅਸੀਂ ਪਰਦਾਫਾਸ਼ ਕੀਤਾ ਸੀ ਵੀ
ਅੱਛਾ ਜੀ, ਤੁਹਾਡੀ ਇਸ ਰਿਪੋਰਟ ਨੇ ਤਾਂ ਧੂੜ ਪੱਟੀ ਪਈ
ਜੀ, ਤੇ ਉਹ ਧੂੜ ਜੀ ਸਰ,
ਅੱਜ ਮੀਡੀਆ ਦੇ ਉੱਤੇ ਹਰ ਪਾਸੇ ਇਹੀ ਚਰਚਾ ਹੈ।
ਹਾਂ ਬਿਲਕੁਲ। ਤੇ ਉਹ ਮੁੰਡਾ ਭਾਰਤ ਭੂਸ਼ਣ ਹੈ ਜਿਹੜਾ ਆਪਣਾ ਮਿੱਤਲ, ਉਹਨੂੰ ਵੀ ਜਾਂਦੀ ਹੈ ਬੱਚੇ ਨੂੰ ਕਿ ਉਹਨੇ ਕੱਢੀ ਆਰਟੀਆਈਆਂ ਪਾਈਆਂ। ਤੁਹਾਨੂੰ ਪਤਾ ਹੁਣ ਇਸ ਸਰਕਾਰ ਨੇ ਤਾਂ ਆਰਟੀਆਈ ਦਾ ਵੀ ਸੰਘ ਬੰਦ ਕਰਤਾ। ਤੁਸੀਂ ਜੇ ਆਰਟੀਆਈ ਪਾਉਂਦੇ ਤੁਹਾਨੂੰ ਆਰਟੀਆਈ ਨਹੀਂ ਮਿਲਦੀ, ਜੋ ਮਰਜ਼ੀ ਕਰੀ ਚੱਲੋ। ਹੁਣ ਤਾਂ ਇੰਨਾ ਕੁ ਲੁਕੋਤਾ ਇਹਨਾਂ ਨੇ ਕੰਮ ਵੀ ਤੁਸੀਂ ਉਹ ਕਹਿੰਦੇ 25-30 ਹਜ਼ਾਰ ਜਿਹੜਾ ਭਰਨਾ ਭਰ ਦਿਓ, ਆਰਟੀਆਈ ਕੋਈ ਸੁਣਵਾਈ ਨਹੀਂ ਹੁੰਦੀ, ਕੋਈ ਕੁਛ ਨਹੀਂ। ਮੈਂ ਕਹਿੰਦਾ ਵੀ ਇਹ ਵੀ ਇੱਕ ਗਲ ਘੋਟਿਆ ਗਿਆ।
ਅੱਛਾ ਦਾਨੇਵਾਲੀਆ ਸਾਹਿਬ, ਆਰਟੀਆਈ ਦੇ ਤਾਂ ਡਿਸਟ੍ਰਿਕਟ ਕਮਿਸ਼ਨਰ ਹੁੰਦਾ, ਸਟੇਟ ਕਮਿਸ਼ਨਰ ਹੁੰਦਾ, ਉੱਥੇ ਵੀ ਕਿਸੇ ਦੀ ਕੋਈ ਦਾਦ ਫਰਿਆਦ ਨਹੀਂ?
ਦੇਖੋ, ਸਟੇਟ ਕਮਿਸ਼ਨਰ ਹੁੰਦਾ ਜੀ, ਡਿਸਟ੍ਰਿਕਟ ਕਮਿਸ਼ਨਰ ਨਹੀਂ ਹੁੰਦਾ। ਐਪੀਲੈਂਟ ਅਥਾਰਟੀਜ਼ ਹੁੰਦੀਆਂ ਨੇ।
ਅੱਛਾ, ਇਹਦਾ ਡਿਸਟ੍ਰਿਕਟ ਦਾ ਕੋਈ
ਡਿਸਟ੍ਰਿਕਟ ਨਹੀਂ ਹੁੰਦਾ, ਡਿਸਟ੍ਰਿਕਟ ਦੇ ਹੀ ਹੁੰਦੇ ਆ, ਉਸੇ ਮਹਿਕਮੇ ਦਾ ਹੀ ਇੱਕ ਵੱਡਾ ਅਫਸਰ ਹੁੰਦਾ ਜਿਹੜਾ ਐਪੀਲੈਂਟ ਅਥਾਰਟੀ ਹੁੰਦਾ।
ਹਾਂ, ਅੱਛਾ ਅੱਛਾ,
ਪਰ ਗੱਲ ਕੀ ਹੈ ਜੀ, ਇਹਨਾਂ ਨੂੰ ਅਪੁਆਇੰਟ ਕੌਣ ਕਰਦਾ? ਇਹਨਾਂ ਨੂੰ ਅਪੁਆਇੰਟ ਵੀ ਤਾਂ ਸਮੇਂ ਦੀਆਂ ਸਰਕਾਰਾਂ ਕਰਦੀਆਂ। ਸੋ ਮੇਰੀ ਇੱਥੇ ਗੁਜ਼ਾਰਿਸ਼ ਹੈ ਕਿ ਕੇਂਦਰ ਸਰਕਾਰ ਨੂੰ ਵੀ ਇਹੋ ਜਿਹਾ ਸਿਸਟਮ ਕੀਤਾ ਜਾਵੇ ਕਿ ਜਿਹੜੀ ਇਹਨਾਂ ਦੀ ਅਪੁਆਇੰਟਮੈਂਟ ਆ ਨਾ, ਉਹ ਸੂਬਾ ਸਰਕਾਰ ਕੋਲੇ ਨਾ ਹੋਵੇ, ਕਿਉਂਕਿ ਆਰਟੀਆਈ ਨੇ ਮੌਜੂਦਾ ਸਰਕਾਰ ਦਾ ਹੀ ਪਰਦਾ ਕੱਢਣਾ ਹੁੰਦਾ, ਮੌਜੂਦਾ ਸਰਕਾਰ ਦੀਆਂ ਹੀ ਊਣਤਾਈਆਂ ਕੱਢਣੀਆਂ ਹੁੰਦੀਆਂ। ਹਾਂ, ਜੇ ਪੁਰਾਣੀ ਸਰਕਾਰ ਦਾ ਮੰਗ ਲਓ ਤਾਂ ਇੱਕ ਮਿੰਟ 'ਚ ਤੁਹਾਨੂੰ ਦੇ ਦਿੰਦੇ, ਕਮਿਸ਼ਨਰ ਬਣਾਉਂਦੇ ਨੇ।
ਉਹ ਆਪਣੇ ਵੈਲ ਵਿਸ਼ਰਾਂ ਨੂੰ ਕਮਿਸ਼ਨਰ ਬਣਾਉਂਦੇ।
ਇਹ ਬਿਲਕੁਲ ਸਹੀ ਗੱਲ ਆ ਤੁਹਾਡੀ। ਸੋ ਗੱਲ ਆਪਾਂ ਇਹੀ ਕਰਦੇ ਹਾਂ ਕਿ ਜਿਹੜਾ ਸਾਰਾ ਇਹ ਕੁਝ ਹੋਇਆ, ਮੁੰਡੇ ਨੇ ਆਰਟੀਆਈ ਪਾਈ, ਆਰਟੀਆਈ ਪੀਤੀ, ਅਸੀਂ ਖਬਰ ਕੱਢਤੀ, ਆਰਟੀਆਈ ਦਿੱਤੀ ਨਹੀਂ, ਜਾਂ ਕਹਿਤਾ ਜੀ ਇੰਨੇ ਪੇਜ ਦੇ। ਹੁਣ ਗਰੀਬ ਜੇ ਪੱਤਰਕਾਰ ਨੇ 20-25 ਹਜ਼ਾਰ ਜਮ੍ਹਾਂ ਵੀ ਕਰਾਤਾ ਮੰਗ ਤੰਗ ਕੇ। ਪਰ ਕੁੱਲ ਮਿਲਾ ਕੇ ਜੇਕਰ ਆਖੀਏ ਕਿ ਜਿਸ ਢੰਗ ਦੇ ਨਾਲ ਇਹ ਪਰਚਾ ਦਿੱਤਾ ਗਿਆ ਕੁਲਦੀਪ ਜੀ, ਇਹ ਖਮਿਆਜਾ ਭੁਗਤਣਾ ਪਊਗਾ ਸਰਕਾਰ ਨੂੰ। ਇਹਦੇ ਵਿੱਚ ਅਸੀਂ ਸਿੱਧੀ ਗੱਲ ਕਹਿੰਦੇ ਹਾਂ ਕਿ ਐਡੀ ਕੋਈ ਗੱਲ ਨਹੀਂ ਵੀ ਜੇ ਉਹ ਡਾਕਟਰ ਨੇ ਤਾਂ ਡਾਕਟਰਾਂ ਨੇ ਤਾਂ ਝੂਠ ਸਫਾਨ ਦਾ, ਪਰ ਦੇ ਦਿੰਦੇ ਆ ਸਾਥ ਵੈਸੇ ਆਈਐਮਏ।
ਦਾਨੇਵਾਲੀਆ ਸਾਹਿਬ, ਜਦੋਂ ਕੋਈ ਪੜਤਾਲ ਚੱਲਣੀ ਆ, ਜਦੋਂ ਕੋਈ ਰਿਪੋਰਟ ਟੇਬਲ ਤੇ ਆਉਣੀ ਆ, ਉੱਥੇ ਪਰਚੇਜ ਦੇ ਬਿੱਲ ਵੀ ਪੈਣੇ ਆ, ਉੱਥੇ ਸੇਲ ਦੇ ਵੀ ਪੈਣੇ ਆ, ਤੇ ਫਿਰ ਇਹ ਕਿੱਥੇ ਭੱਜ ਲੈਣਗੇ?
ਹੂੰ ਹੂੰ ਬਿਲਕੁਲ ਪੈਣੇ ਜੀ, ਬਿਲਕੁਲ ਪੈਣੇ ਆ।
ਇਹ ਜਿੰਨਾ ਵੀ ਜਿਹੜਾ ਇਸ ਸਕੈਂਡਲ ਦੇ ਵਿੱਚ ਜਿੰਨੇ ਵੀ ਲੋਕ ਇਨਵੋਲਵ ਨੇ, ਚਾਹੇ ਉਹਦੇ ਵਿੱਚ ਉਹ ਹੈਗਾ ਵਾ ਵਪਾਰੀ ਆ, ਚਾਹੇ ਉਹ ਟੈਂਡਰ ਵਾਲਾ ਆ, ਚਾਹੇ ਜੋ ਉਹ ਉਹਨਾਂ ਆਪਰੇਸ਼ਨਾਂ ਨੂੰ ਨੇਪਰੇ ਚੜਾਉਣ ਵਾਲੀ ਲੌਬੀ ਆ।
ਪਰ ਮੈਂ ਕਹਿੰਦੀ ਇਹੀ ਕੋਈ ਵੀ ਆ ਬਿਲਕੁਲ। ਜਿਵੇਂ ਹੁਣ ਤੁਸੀਂ ਗੱਡੀਆਂ ਦੀ ਲੈ ਲਓ ਖਰੀਦ, ਉਹਦਾ ਸਵਾਲ ਉੱਠਿਆ। ਆਪਾਂ ਹੁਣ ਹੈਲੈਕਸ ਲਈ, ਹੈਲੈਕਸ ਦੇ ਮੇਰੇ ਇੱਕ ਦੋਸਤ ਨੇ ਲਈ, ਉਹਨੂੰ 15 ਕਿ 16 ਲੱਖ ਰੁਪਏ ਦਾ ਡਿਸਕਾਊਂਟ ਮਿਲਿਆ।
ਬਹੁਤ ਦਿੰਦੇ ਨੇ ਡਿਸਕਾਊਂਟ ਗੱਡੀਆਂ ਵਾਲੇ,
ਠੀਕ ਹੈ, ਹਾਂ, ਤੁਸੀਂ ਆਮ ਗੱਡੀ ਤੇ ਲੱਖ ਡੂਢ ਲੱਖ ਆਪਾਂ ਲੈ ਲੈਂਦੇ ਆ, ਬਾਰਗੇਨਿੰਗ ਹੋ ਜਾਂਦੀ ਆ।
ਬੜੀ ਬਾਰਗੇਨਿੰਗ ਹੋ ਜਾਂਦੀ ਹੈ।
ਸਰਕਾਰ ਨੇ ਬਾਰਗੇਨਿੰਗ ਨਹੀਂ ਕੀਤੀ, ਕਿਉਂ ਨਹੀਂ ਕੀਤੀ, ਇਹ ਵੀ ਇੱਕ ਵਿਸ਼ਾ ਹੈ, ਇਹ ਮੁੱਦਾ ਵੀ ਉੱਠਿਆ, ਚੁੱਪ ਕਰ ਗਏ। ਤੇ ਹੁਣ ਪੱਤਰਕਾਰ ਕੀ ਸੀਗਾ? ਪੱਤਰਕਾਰ ਇੱਕ ਵਿਚਾਰਾ ਈਜ਼ੀ ਟਾਰਗੇਟ ਸੀ। ਡਾਕਟਰਾਂ ਨੇ ਆਪਦਾ ਕੀਤਾ ਲੈਣ ਦੇਣ, ਤੁਹਾਨੂੰ ਪਤਾ ਵੀ ਚੋਰ ਨੂੰ ਬਚਾਉਣ ਦੇ ਲਈ ਉਹਦੇ ਜਿਹੜੇ ਮਾਲਕ ਹੁੰਦੇ ਨਾ, ਉਹ ਅੱਗੇ ਵੀ ਆ ਜਾਂਦੇ ਆ। ਸੋ ਬਚਾਇਆ ਜੀ ਇੱਕ ਵਾਰੀ।
ਨਹੀਂ, ਉਹਨੇ ਇਹ ਵੀ ਦੱਸਿਆ ਪੱਤਰਕਾਰ ਨੇ ਕਿ ਪਹਿਲਾਂ ਮੈਨੂੰ ਵੀ ਜਿਹੜਾ ਵਾ ਉਹ ਟੇਕ ਐਂਡ ਗਿਵ the offer ਹੋਈ ਆ ਵੀ ਤੂੰ ਦੱਸ ਕੀ ਲੈਣਾ,
ਹੋਈ ਆ, ਹੋਈ ਆ, ਹੋਈ ਹੁੰਦੀ ਹੈ ਜੀ, ਕਿਉਂ ਨਹੀਂ ਹੁੰਦੀ? ਇਹ ਤਾਂ ਹਰ ਵਾਰੀ ਹੁੰਦਾ।
ਕਿਉਂਕਿ ਇਹ ਸਕੈਂਡਲ 3 ਸਾਲ ਪੁਰਾਣਾ।
ਹਾਂ, ਹਜੇ ਵੀ ਚੱਲੀ ਆਉਂਦਾ।
ਅੱਛਾ, ਫਿਰ ਦਾਨੇਵਾਲੀਆ ਸਾਹਿਬ, ਸਭ ਤੋਂ ਵੱਡੀ ਪ੍ਰੋਬਲਮ ਇਹ ਆ, ਸਭ ਤੋਂ ਵੱਡੀ ਇਹਦੇ ਵਿੱਚ ਇੱਕ ਹਕੀਕਤ ਜਾਂ ਟ੍ਰੈਜਡੀ ਇਹ ਆ ਕਿ ਇਹ ਉਹਨਾਂ ਗਰੀਬ ਲੋਕਾਂ ਦਾ ਪੈਸਾ।
ਬਸ।
ਹੁਣ ਸਰਕਾਰੀ ਹਸਪਤਾਲਾਂ ਦੇ ਵਿੱਚ ਅਮੀਰ ਤਾਂ ਕੋਈ ਵਾਈਟ ਕਾਲਰ ਵਾਲਾ ਤਾਂ ਕੋਈ ਜਾਂਦਾ ਨਹੀਂ ਗੋਡੇ ਬਦਲਾਉਣ, ਉੱਥੇ ਤਾਂ ਜਿਹੜੇ ਸਾਡੇ ਪਿੰਡਾਂ ਦੇ ਮਾਤੜ ਲੋਕ ਆ ਉਹੀ ਜਾਂਦੇ ਆ, ਹੈ ਨਾ।
ਅਮੀਰ ਤਾਂ ਜਾਂਦਾ ਨਹੀਂ ਨਾ ਗੋਡੇ ਬਦਲਾਉਣ, ਉਹੀ ਜਾਂਦੇ ਬਿਲਕੁਲ।
ਤੇ ਉਹਨਾਂ ਦੇ ਟੈਕਸ ਦਾ ਪੈਸਾ, ਉਹਨਾਂ ਦੀ ਦਸਾਂ ਨੌਂ ਦੀ ਕਿਰਤ ਕਮਾਈ ਦਾ ਪੈਸਾ, ਉਹਨਾਂ ਦੇ ਖੂਨ ਪਸੀਨੇ ਦਾ ਪੈਸਾ, ਤੇ ਉਹ ਜਿਹੜਾ ਉਹ ਵਪਾਰੀ ਤੇ ਉਹ ਜਿਹੜੀ ਹੈਗੀ ਆ ਇੱਕ ਸੋ ਕਾਲਡ ਜਿਹੜੀ ਲੋਬੀ ਆ, ਉਹਦੀ ਲੋਬੀ ਆ, ਜਿਹਦੇ ਇਸ਼ਾਰੇ ਤੇ ਇਹ ਪਰਚਾ ਹੋਇਆ, ਜਿਨ੍ਹਾਂ ਦੇ ਕਹਿਣ ਤੇ ਉਹ ਲੋਕ ਜਿਹੜੇ ਆ ਉਹ ਨਾਦਰਸ਼ਾਹੀ ਲੁੱਟ ਪਾ ਕੇ
ਉਹ ਚੇਨ ਹੈ ਜਿਹੜੀ ਚੇਨ ਹੈ, ਲੰਬੀ ਆ। ਮੈਂ ਕਿਹਾ ਜੀ ਸਭ ਤੋਂ ਵੱਡੀ ਗੱਲ ਤਾਂ ਤੁਸੀਂ ਇਹ ਲੈ ਲਓ ਵੀ ਜਿਹੜੇ ਡਾਕਟਰ ਦਵਾਈਆਂ ਲਿਖਦੇ ਨੇ, ਮੈਂ ਮੋਟੀ ਜਿਹੀ ਗੱਲ ਕਰਦਾ, ਅੱਜ ਮੈਂ ਠੋਕ ਕੇ ਕਹਿਣਾ, ਭਾਵੇਂ ਸਾਰੇ ਡਾਕਟਰ ਖਿਲਾਫ ਹੋ ਜਾਣ ਮੇਰੇ ਖਿਲਾਫ, ਮੇਰੇ ਪੁਤਲੇ ਫੂਕਣ, ਜੋ ਜੀ ਕਰਦਾ ਕਰਨ, ਮੈਂ ਕਹਿੰਦਾ ਜੇ ਤੁਸੀਂ ਸਕੇ ਪਿਓ ਦੇ ਪੁੱਤ ਜੇ, ਮੈਂ ਇੱਕ ਗੱਲ ਕਹਿਣਾ ਤਾਂ ਇੱਕ ਮੰਗ ਕਰੋ ਸੁਪਰੀਮ ਕੋਰਟ ਦੇ ਸਿਟਿੰਗ ਜੱਜ ਤੋਂ ਕਿ ਜਿਹੜਾ ਦਵਾਈ ਤੁਸੀਂ ਲਿਖਦੇ ਹੋ ਉਹਦਾ MRP ਕੀ ਆ ਤੇ ਉਹਦੀ ਕਾਸਟ ਜਿਹੜੀ ਹੈਗੀ ਆ ਉਹ ਕੀ ਆਉਂਦੀ ਹੈ ਤੇ ਉਹਦੇ ਚੋਂ ਕਮਿਸ਼ਨ ਕਿੰਨਾ ਜਾਂਦਾ। ਆਪਣੇ ਜਫਲਪੁਰ ਸਾਹਿਬ ਵਾਈਟਾਮਿਨਸ ਲਿਖੇ ਜਾਂਦੇ ਨੇ, ਤੁਹਾਨੂੰ ਮੋਟੀ ਗੱਲ ਵਾਈਟਾਮਿਨ ਖਾ ਲਓ, ਅੱਜ ਕੱਲ੍ਹ ਨਵਾਂ ਟ੍ਰੈਂਡ ਚੱਲਿਆ, ਹਰੇਕ ਬੰਦੇ ਨੂੰ ਤੁਹਾਨੂੰ ਇਹਦੀ ਕਮੀ ਹੈ, ਇਹਦੀ ਕਮੀ, ਕਨਫਿਊਜ਼।
ਕਨਫਿਊਜ਼ ਕੀਤਾ ਜਾ ਰਿਹਾ।
500 ਰੁਪਏ ਦਾ ਪੱਤਾ ਏ, 200 ਰੁਪਏ ਦੀ ਉਹਦੀ ਕਾਸਟ ਮਸਾਂ ਪੈਂਦੀ ਹੈ, ਮਸਾਂ, ਉਹ ਵੀ ਡੀਲਰ ਨੂੰ ਜਿਹਦੇ ਤੋਂ ਇਹਨੇ ਕਮਾਉਣਾ।
ਮੇਰੇ ਖਿਆਲ ਕੰਪਨੀ ਦੀ ਤੇ 30-35 ਰੁਪਏ ਵੀ।
ਮੈਂ ਕਿਹਾ ਜੀ ਕੰਪਨੀ ਦੀ ਤਾਂ ਇਦੋਂ ਵੀ ਘੱਟ ਹੈ, ਤੇ ਉਹ 300 ਰੁਪਈਆ ਕਿਹਨੂੰ ਜਾਂਦਾ? ਮੈਂ ਠੋਕ ਕੇ ਕਹਿੰਦਾ ਇਹਦੀ ਇਨਕੁਆਇਰੀ ਕਰਾਓ, ਕੌਣ ਲੈਂਦਾ? ਹਸਪਤਾਲਾਂ, ਸਰਕਾਰੀ ਹਸਪਤਾਲਾਂ ਦੇ ਵਿੱਚ ਸਰਕਾਰੀ ਜਿਹੜੀ ਆ ਆਪਣੀਆਂ ਕੀ ਕਹਿੰਦੇ ਆ ਦਵਾਈਆਂ ਦੀ ਦੁਕਾਨ ਆ, ਉਹ ਬੰਦ ਪਈ ਆ, ਉਹਦੀਆਂ ਦਵਾਈਆਂ ਨਹੀਂ ਲਿਖੀਆਂ ਜਾਂਦੀਆਂ, ਜੈਨੇਟਿਕ ਨਹੀਂ ਲਿਖੀਆਂ ਜਾਂਦੀਆਂ।
ਜਨ ਔਸ਼ਧੀ ਵਾਲੇ
ਕਿਉਂ ਨਹੀਂ ਲਿਖੀਆਂ? ਜਨ ਔਸ਼ਧੀ ਕਿਉਂ ਨਹੀਂ ਲਿਖੀਆਂ ਜਾਂਦੀਆਂ? ਇਨਕੁਆਇਰੀ ਕਰਾਓ। ਕਿਵੇਂ ਸਰਜਰੀਅਨ ਆਪਰੇਸ਼ਨ ਹੁੰਦੇ ਨੇ, ਇਨਕੁਆਇਰੀ ਕਰਾਓ। ਕੀ ਗੱਲ ਅੱਜ ਸਰਜਰੀਅਨ ਹੀ ਹੋ ਗਏ? ਕਿਉਂਕਿ ਜੇ ਤੁਸੀਂ ਆਮ ਬੱਚਾ ਕਰਾਉਂਦੇ ਹੋ ਤਾਂ ਕੋਈ 2000 ਮਿਲਦਾ ਤੇ ਸਰਜਰੀਅਨ ਦਾ ਤਾਂ ਪਤਾ ਹੀ ਨਹੀਂ, ਲੱਖ ਲੈ ਲਿਆ ਕਿ 1.5 ਲੱਖ ਲੈ ਲਿਆ।
ਅਸੀਂ ਤੁਸੀਂ ਸਾਰੇ ਘਰਾਂ 'ਚ ਹੀ ਪੈਦਾ ਹੋਏ,
ਘਰਾਂ 'ਚ ਹੀ ਪੈਦਾ ਹੋਏ ਆ। ਸੋ ਇੱਕ ਬਹੁਤ ਵੱਡਾ ਗੋਰਖ ਧੰਦਾ, 100-100 200-200 ਕਰੋੜ ਦੇ ਇੱਕ ਮੰਡੀਆਂ 'ਚ ਹਸਪਤਾਲ ਕਿੱਥੋਂ ਪੈ ਗਏ?
ਈਵਨ ਮੇਰੇ ਬੱਚੇ ਵੀ ਜਿਹੜੇ ਉਹ ਵੀ
ਕੱਢੋ ਫਿਰ ਮਸਲੇ। ਜੇ ਹੁਣ ਅੱਜ ਆ ਹੀ ਗਏ ਹੋ ਨਾ ਪਰਚਾ ਕਰਾਉਣ ਤੇ, ਤੇ ਤੁਹਾਡੀਆਂ ਕੋਠੀਆਂ, ਤੁਹਾਡੀਆਂ ਗੱਡੀਆਂ, ਤੁਹਾਡੀਆਂ ਜਾਇਦਾਦਾਂ, ਤੁਹਾਡੇ ਜਵਾਕਾਂ ਦੇ, ਤੁਸੀਂ ਸਰਕਾਰੀ ਕਿੰਨੀ ਕੁ ਤਨਖਾਹ ਲੈਂਦੇ ਹੋ ਤੇ ਤੁਹਾਡੇ ਖਰਚੇ ਕੀ ਆ?
ਇੱਕ ਕਾਰਪੋਰੇਟ ਕਿੱਦਾਂ ਬਣ ਗਏ।
ਕਾਰਪੋਰੇਟ ਕਿੱਦਾਂ ਬਣ ਗਿਆ? ਇੱਕ ਹੁਣ ਟ੍ਰੇਡ ਬਣ ਗਿਆ ਹੈਲਥ। ਤੁਸੀਂ, ਮੇਰਾ ਇੱਕ ਦੋਸਤ ਆ, ਮੈਂ ਤੁਹਾਨੂੰ ਚੀਜ਼ ਦੱਸਦਾ, ਮੇਰੇ ਇੱਕ ਦੋਸਤ ਨੂੰ ਕੈਂਸਰ ਹੋ ਗਿਆ, ਉਹਦਾ ਗਲੇ ਦੇ ਕੈਂਸਰ ਦਾ ਆਪਰੇਸ਼ਨ ਸੀ, ਦਿੱਲੀ ਇੱਕ ਹਸਪਤਾਲ ਲੈ ਕੇ ਗਏ। ਉਹ ਮੈਨੂੰ ਮਿਲਿਆ, ਕਹਿੰਦਾ ਯਾਰ ਤੂੰ ਇੱਥੇ ਕਿੱਥੇ ਲਿਆ ਸਵਰਨ, ਕਹਿੰਦਾ ਤੇਰੀ ਤਾਂ ਏਮਸ 'ਚ ਚੰਗੀ ਲਿਆ ਜਾ। ਮੈਂ ਕਿਹਾ ਭਰਾਵਾ ਹੁਣ ਇਹ ਆਪਰੇਸ਼ਨ ਹੋਣਾ ਅੱਜ ਨੂੰ, ਮੈਂ ਅੱਜ ਕਿਹਾ ਤਾਂ ਕਹਿੰਦਾ ਪਹਿਲਾਂ ਤਾਂ ਦੇਖ ਸਿੱਧੀ ਗੱਲ, ਹਸਪਤਾਲ ਨੇ ਆਪਦਾ ਖਰਚਾ ਕੱਢਣਾ, ਫਿਰ ਸਾਡਾ ਖਰਚਾ ਕੱਢਣਾ, ਫਿਰ ਮੁਨਾਫਾ ਕੱਢਣਾ ਤੇ ਫਿਰ ਇਲਾਜ ਹੋਣਾ।
ਦੱਸੋ ਹੁਣ 100-100 ਕਰੋੜ 2-200 ਕਰੋੜ ਦੇ ਇੱਕ ਛੋਟੇ ਜਿਹੇ ਸ਼ਹਿਰ ਦੇ ਵਿੱਚ ਹਸਪਤਾਲ ਬਣ ਰਹੇ ਨੇ, ਕਿਸੇ ਨੇ ਸੋਚਿਆ ਵੀ ਹਸਪਤਾਲ ਕਿਵੇਂ ਬਣ ਗਏ?
ਨਹੀਂ, ਇੱਕ ਨਹੀਂ ਨਾਲੇ ਦਰਜਣਾ।
ਕਿੱਥੋਂ ਪੈਸਾ ਰਿਕਵਰ ਹੋਣਾ ਹੈ? ਦਰਜਣਾ ਲੋਕਾਂ ਇਹਦੇ ਵਿੱਚ ਪਿੰਡਾਂ ਦੇ ਵਿੱਚ ਏਜੰਟ ਰੱਖੇ ਨੇ, ਐਂਬੂਲੈਂਸ ਵਾਲੇ ਏਜੰਟ ਰੱਖੇ ਨੇ, ਉਹ ਲਿਆ ਲਿਆ ਸਿੱਟਦੇ ਨੇ। ਜਾਫਲਪੁਰ ਸਾਹਿਬ, ਇੱਕ ਇੱਕ ਰਾਤ ਦਾ ਲੱਖ ਲੱਖ ਰੁਪਈਆ ਬਿੱਲ ਬਣ ਜਾਂਦਾ, ਲੱਖ ਲੱਖ। ਕਿਸੇ ਨੇ ਪੁੱਛਿਆ? ਜੇ ਕੋਈ ਜਿੰਦਾਬਾਦ ਮੁਰਦਾਬਾਦ ਕਰਦਾ, ਸਾਰੇ ਇਕੱਠੇ ਹੋ ਜਾਂਦੇ ਨੇ। ਬਠਿੰਡੇ ਦੀ ਗੱਲ ਸੁਣਾਉਣਾ ਤੁਹਾਨੂੰ। ਬਠਿੰਡੇ ਦੇ ਵਿੱਚ ਡਾਕਟਰਾਂ ਦੀਆਂ ਬੇਸਮੈਂਟਾਂ ਨੇ ਹਸਪਤਾਲ 'ਚ ਨਿੱਜੀ, ਇੱਕ ਵੀ ਬੇਸਮੈਂਟ ਦੇ ਵਿੱਚ ਕਿਸੇ ਦੀ ਗੱਡੀ ਨਹੀਂ ਲੱਗਦੀ। ਜੋ ਲੋਕਾਂ ਨੇ ਵਿਰੋਧ ਕੀਤਾ ਜੀ, ਇਹ ਤੁਹਾਡੇ ਕੋਲ ਜਦੋਂ ਮਰੀਜ਼ ਆਉਂਦੇ, 100-100 ਮਰੀਜ਼ ਆਉਂਦਾ, ਇਹਨਾਂ ਦੀਆਂ ਗੱਡੀਆਂ ਰੋਕਣ ਦਾ ਇੰਤਜ਼ਾਮ ਕਰੋ। ਧਰਨਾ ਲੱਗਾ ਤੇ ਡਾਕਟਰ ਡੀਸੀ ਨੂੰ ਜਾ ਕੇ ਕਹਿੰਦੇ ਅਸੀਂ ਵੀ ਫਿਰ ਹਸਪਤਾਲ ਬੰਦ ਕਰਦੇ ਹਾਂ।
ਅੱਛਾ, ਤੁਸੀਂ ਵੇਖੋ ਵੀ ਉਹਨਾਂ ਬੇਸਮੈਂਟਾਂ ਦੇ ਵਿੱਚ ਕਿਸੇ ਨੇ ਲੈਬੋਰਟਰੀ ਬਣਾਈ ਆ, ਕਿਸੇ ਨੇ ਕੰਟੀਨ ਬਣਾਈ ਆ, ਉਹਨੂੰ ਮਲਟੀਪਰਪਜ਼ ਵਾਸਤੇ ਯੂਜ਼ ਕਰ ਰਹੇ।
ਬਲੈਕਮੇਲ ਕਰਦੇ ਨੇ ਜਾ ਕੇ। ਹਾਂ, ਪਾਰਕਿੰਗ ਕੋਈ ਨਹੀਂ ਕਰਦਾ, ਪਾਰਕਿੰਗ ਲੋਕਾਂ ਦੇ ਘਰੇ।
ਨਹੀਂ, ਨਹੀਂ ਕੋਈ ਗੱਲ।
ਤੇ ਇੱਕ ਥਾਣੇਦਾਰ ਖੜਾ ਕੀਤਾ ਹੁੰਦਾ ਗਾਰਡ, ਉਹ ਕਹਿੰਦਾ ਇੱਥੇ ਤਾਂ ਡਾਕਟਰ ਸਾਹਿਬ ਦੀ ਗੱਡੀ ਲੱਗਣੀ ਆ, ਚੱਲ ਅਗਲੇ ਦੇ ਘਰੇ। ਮੇਰੇ ਹਾਂ, ਉਹ ਨਹੀਂ ਥਾਣੇਦਾਰ ਉਹ ਹੁੰਦਾ ਨਾ ਜਿਹੜਾ ਐਸਐਚਓ ਨਹੀਂ, ਜਿਹੜੇ ਥਾਣੇਦਾਰ ਇਹਨਾਂ ਨੇ ਆਪਦੇ ਥੱਲੇ ਹੁੰਦੇ ਪ੍ਰਾਈਵੇਟ ਸਿਕਿਉਰਿਟੀ ਗਾਰਡ, ਉਹ ਥਾਣੇਦਾਰ ਨਹੀਂ ਨਹੀਂ ਨਹੀਂ, ਉਹ ਥਾਣੇਦਾਰ ਕਹਿੰਦਾ ਵੀ ਜਿਹੜਾ ਰੋਅਬ ਬਣਾਉਂਦਾ ਤੂੰ ਕੀ ਫਲਾਨਾ ਥਾਣੇਦਾਰ ਲੱਗਿਆ।
ਇਹ ਥਾਣੇਦਾਰ ਵੀ ਡਾਕਟਰਾਂ ਦੇ ਨੌਕਰ ਬਣ ਗਏ। ਅੱਛਾ, ਪ੍ਰਾਈਵੇਟ ਸਿਕਿਉਰਿਟੀ ਵਾਲੇ। ਮੈਂ ਸੋਚਿਆ ਸ਼ਾਇਦ ਪੁਲਿਸ ਵੱਲੋਂ ਕੋਈ ਆ ਗਿਆ। ਹਾਂ,
ਸੋ ਰੋਅਬ ਵਾਲੇ ਬੰਦੇ ਨੂੰ ਮੈਂ ਥਾਣੇਦਾਰ ਕਹਿੰਦਾ ਹੁੰਦਾ, ਜਿਹੜਾ ਰੋਅਬ ਮਾਰਦਾ ਹੁੰਦਾ।
ਅੱਛਾ, ਰੋਅਬ ਮਾਰਨਾ।
ਹੁਣ ਮੇਰਾ ਦਫ਼ਤਰ ਹਸਪਤਾਲਾਂ ਤੋਂ 400 ਮੀਟਰ ਦੂਰ ਤੇ ਆ, ਉੱਥੋਂ ਤੱਕ ਗੱਡੀਆਂ ਆ ਕੇ ਲੱਗਦੀਆਂ। ਕਿਤੇ ਸਰਕਾਰ ਜਾਂ ਸਰਕਾਰੀ ਅਫਸਰ ਨੇ ਪੁੱਛਿਆ ਵੀ ਇਹ ਤੁਹਾਡੀਆਂ ਗੱਡੀਆਂ ਕਿਉਂ ਨਹੀਂ ਅੰਦਰ ਲੱਗਦੀਆਂ, ਇਹਨਾਂ ਦਾ ਇੰਤਜ਼ਾਮ ਕਿਉਂ ਨਹੀਂ ਲੱਗਦਾ? ਕਾਰਨ ਕੀ ਹੈ ਜਾਫਲਪੁਰ ਸਾਹਿਬ? ਇਹ ਇੱਕ ਬਲੈਕਮੇਲਿੰਗ ਹੋ ਰਹੀ ਆ, ਧੰਦੇ ਦੇ ਵਿੱਚ ਰੁਲਿਆ, ਭਾਵੇਂ ਨਿੱਜੀ ਨੇ ਭਾਵੇਂ ਸਰਕਾਰੀ ਨੇ। ਠੀਕ ਹੈ, ਸਰਕਾਰੀ ਕਹਿ ਦਿੰਦੇ ਅਸੀਂ ਧਰਨਾ ਮਾਰਦੇ ਆ। ਆਹ ਹੁਣ ਦੱਸੋ ਜਿਹੜਾ ਬਠਿੰਡੇ ਵਾਲਾ ਮਾਮਲਾ ਹੋਇਆ, ਠੀਕ ਹੈ, ਆਰਟੀਆਈ ਪੈਂਦੀ ਆ, ਕਿਉਂ ਨਹੀਂ ਮਾਮਲਾ ਉੱਠਿਆ?
ਜੇ ਕੋਈ ਇਹਨਾਂ ਦੀ ਲੁੱਟ ਦੇ ਖਿਲਾਫ ਬੋਲਦਾ ਤੇ ਇਹ ਸਾਰਾ ਜਿਹੜਾ ਜਿੰਨੇ ਉੱਤੇ ਲੋਬੀਆਂ ਸਾਰੀਆਂ ਇਕੱਠੀਆਂ ਹੋ ਗਈਆਂ।
ਤੇ ਪਰਚਾ ਕਰਾ ਦਿਓ। ਐਵੇਂ ਹੀ ਜਿਹੜਾ ਤੁਸੀਂ ਮੈਨੂੰ ਇਹ ਸਬੱਬ ਪੁੱਛਿਆ, ਮੈਂ ਇੱਥੇ ਆਇਆ, ਐਵੇਂ ਹੜ੍ਹ ਨੇ ਜਿਹੜੇ, ਇਹ ਹੜ੍ਹ ਵੀ ਇੱਕ ਤਰ੍ਹਾਂ ਦੀ ਲੁੱਟ ਦਾ ਸਬੱਬ ਨੇ।
ਅੱਛਾ, ਮੇਰਾ ਅਗਲਾ ਸਵਾਲ ਵੀ ਤੁਹਾਨੂੰ ਇਹੋ ਸੀ ਕਿ ਤੁਸੀਂ ਸਾਰੀ ਰਿਪੋਰਟਿੰਗ ਕਰਕੇ ਆਏ ਹੋ, ਰਾਵੀ ਦੇ ਕੰਢੇ ਵੀ, ਅੱਗੇ ਤੁਸੀਂ ਬਿਆਸ ਦੇ ਕੰਢੇ ਵੀ ਜਾਣਾ, ਸਤਲੁਜ ਦੇ ਵੱਲ ਵੀ ਜਾਣਾ।
ਹਾਂ ਹਾਂ,
ਜੋ ਤੁਸੀਂ ਰਾਵੀ ਦੇ ਕੰਢੇ ਤੇ ਦੇਖੀ ਸਾਰੀ ਬਰਬਾਦੀ ਹੜ੍ਹਾਂ ਦੀ, ਉਹ ਤੋਂ ਤੁਸੀਂ ਕੀ ਜਿਹੜਾ ਅੰਦਾਜ਼ਾ ਲਗਾਇਆ ਔਰ ਤੁਹਾਨੂੰ ਕੀ ਲੱਗਦਾ ਕਿ ਇਹ ਬਰਬਾਦੀ ਦਾ ਮੁੱਢਲਾ ਕਾਰਨ ਕੀ ਹੈ?
ਦੇਖੋ ਸਭ ਤੋਂ ਪਹਿਲਾਂ ਤਾਂ ਮਿਸਮੈਨੇਜਮੈਂਟ ਹੈ ਜੀ, ਵੀ ਸਿੰਚਾਈ ਮਹਿਕਮੇ ਦੀ ਤੇ ਬੀਐਮ ਦੀ ਉਹਦੀ ਕਮਜ਼ੋਰੀ, ਡਰੇਨੇਜ ਦੀ ਕਮਜ਼ੋਰੀ। ਕਿਉਂਕਿ ਇੱਕ ਬੜੀ ਵਧੀਆ ਜੀ ਚੀਜ਼ ਦੱਸਦਾ, ਹੁਣ ਇਹ ਨਾ ਕਹਦੇ ਵੀ ਚੂਹੇ ਮਾਰ ਮੁਹਿੰਮ ਚਲਾਤੀ ਤੇ ਚੂਹਿਆਂ ਨੂੰ ਬਚਾਉਣ ਵਾਲੇ ਵੀ ਅੱਗੇ ਆ ਜਾਣ। ਆਪਣੇ ਪੰਜਾਬ ਦੇ ਵਿੱਚ ਸਾਰੇ ਸਟੇਟ ਦੇਸ਼ ਦੇ ਵਿੱਚ ਚੂਹੇ ਮਾਰ ਮੁਹਿੰਮ ਚੱਲਦੀ ਸੀ, ਦੱਸੋ ਪਿਛਲੇ 10 ਸਾਲਾਂ 'ਚ ਕੋਈ ਚੱਲੀ ਹੈ? ਚੂਹੇ ਮੁੱਢਲਾ ਕਾਰਨ ਹੁੰਦੇ ਨੇ ਕਿਸੇ ਵੀ ਬੰਨ੍ਹ ਨੂੰ ਕਮਜ਼ੋਰ ਕਰਨ ਦੇ, ਖੱਡਾਂ ਪਾਉਂਦੇ ਨੇ, ਜੋ ਖੱਡ ਪੈ ਗਈ ਪਾਣੀ ਨਿਕਲ ਗਿਆ, ਗੱਲ ਖਤਮ।
ਹਾਂ,
ਸਫਾਈ, ਝਾੜ ਬੂਟ ਮਾਰਨੇ, ਕੁਝ ਵੀ ਕਰਨਾ, ਝਾੜ ਬੂਟਾਂ 'ਚ ਕਮੀ ਕਿੱਥੇ ਹੈ?
ਛੋਟੀ ਮੋਟੀ ਮੁਰੰਮਤ,
ਦੇਖੋ ਜੀ ਨਿੱਕੀ ਜਿਹੀ ਗੱਲ ਹੁੰਦੀ ਹੈ, ਤੁਸੀਂ ਆਪਾਂ ਖਾਲਾ ਸਵਾਰਦੇ ਨਾ, ਜਿਹੜਾ ਖਾਲਾ ਨਹੀਂ ਸਵਾਰਦੇ ਉਹ ਪਿੱਛੇ ਨੱਕੇ ਟੁੱਟੀ ਜਾਂਦੇ ਨੇ, ਬਸ ਪਾਣੀ ਨਹੀਂ ਪਹੁੰਚਦਾ।
ਅੱਗੇ ਪਾਣੀ ਨਹੀਂ ਪਹੁੰਚਦਾ।
ਉਹੀ ਨੱਕੇ ਨੂੰ ਜੋ ਆਪਾਂ ਦਰੇਸੀ ਕਰ ਦਿੰਦੇ ਆ, ਭਾਵੇਂ ਸੁੱਕਿਆ ਨੱਕਾ ਹੋਵੇ, ਤੇ ਉਹ ਮਿੱਟੀ ਆ ਉਹ ਤਰੇੜ 'ਚ ਪੈ ਜਾਂਦੀ ਹੈ ਤੇ ਨਹੀਂ ਟੁੱਟਦਾ।
ਨਿੱਕੀ ਜਿਹੀ ਗੱਲ ਹੈ। ਹੁਣ ਇਹਦੇ ਵਿੱਚ ਨਲਾਇਕੀਆਂ ਨੇ ਜੀ, ਹੁਣ ਪੈਸਾ ਖਾਧਾ ਜਾਣਾ, ਸੇਵਾ ਤਾਂ ਕਰ ਗਏ ਲੋਕ, ਪਾੜ ਪੂਰ ਗਏ ਲੋਕ, ਪੰਜਾਬ ਦੇ ਨਾਲ ਪੰਜਾਬੀ ਨਹੀਂ, ਪੰਜਾਬੀ ਨਹੀਂ ਜੀ, ਬਾਹਰੋਂ ਵੀ ਬੜੇ ਆਏ ਟਰੈਕਟਰ ਬੜੇ।
ਪੰਜਾਬ ਦੇ ਨਾਲ ਪੰਜਾਬੀ ਖੜੇ। ਨਹੀਂ, ਕਹਿਣ ਦਾ ਭਾਵ ਕਿ ਆਪਣੇ ਲੋਕ ਤਾਂ ਹੈ ਹੀ ਹੈ, ਬਾਕੀ ਯੂਪੀ ਵੱਲੋਂ, ਹਰਿਆਣੇ ਵੱਲੋਂ ਅੱਜ ਵੀ ਮੈਂ ਦੇਖ ਰਿਹਾ ਸੜਕ ਦੇ ਉੱਤੇ 12-14 ਟਰੱਕ
ਹਾਂ ਹਾਂ, ਤੇ ਸਰਕਾਰ ਹਜੇ ਵੀ ਪੈਸੇ ਮੰਗੀ ਜਾਂਦੀ ਹੈ ਵੀ ਸਾਨੂੰ ਪੈਸੇ ਦਿਓ।
ਰੰਗਲਾ ਰੰਗਲੇ ਪੰਜਾਬ ਦੇ ਵਿੱਚ।
ਕਾਹਦੇ ਦਿਓ ਬਈ? ਰੰਗਲਾ ਪੰਜਾਬ ਤੁਸੀਂ ਗੰਧਲਾ ਪੰਜਾਬ ਬਣਾ ਦਿਓਗੇ ਮੈਨੂੰ ਤਾਂ ਲੱਗਦਾ ਵੀ ਪੈਸੇ ਹੁਣ ਕਾਹਦੇ ਮੰਗੀ ਜਾਂਦੇ ਹੋ? ਲੋੜ ਤਾਂ ਹੋਣਾ, ਘਰ ਢਹਿ ਗਏ, ਮੈਂ ਜਾ ਕੇ ਆਇਆ ਕਈ ਪਿੰਡਾਂ 'ਚ, ਉਹ ਬੀਬੀਆਂ ਰੋਈ ਜਾਂਦੀਆਂ ਵੀ ਸਾਡੇ ਤਾਂ ਜਵਾਕਾਂ ਕੋਲੇ ਕੱਪੜੇ ਤੱਕ ਹੈ ਨਹੀਂ, ਸਾਡੇ ਜਵਾਕਾਂ ਦੀਆਂ ਕਿਤਾਬਾਂ ਰੁੜ ਗਈਆਂ, ਫੀਸਾਂ ਭਰਨ ਨੂੰ ਪੈਸੇ ਹੈ ਨਹੀਂ।
ਵਿਰੋਧੀ ਧਿਰ ਦੇ ਨੇਤਾ ਕਿੱਥੇ ਕਹਿੰਦੇ ਆ ਵੀ ਜਿੱਥੇ ਪੰਜਾਬ ਰੁੜ ਗਿਆ ਉੱਥੇ ਸਰਕਾਰ ਵੀ ਰੁੜ ਗਈ।
ਦੇਖੋ ਜੀ, ਮੈਂ ਤਾਂ ਸਰਕਾਰਾਂ ਤਾਂ ਰੁੜਦੀਆਂ ਰਹਿੰਦੀਆਂ, ਪੰਜਾਬ ਰੁੜਨੋਂ ਬਚਾ ਲਓ, ਬਿਆਨਬਾਜ਼ੀ ਛੱਡੋ, ਹੱਥ ਜੋੜ ਕੇ ਬੇਨਤੀ ਆ, ਇਹ ਤਾਂ ਹੁਣ ਤਮਾਸ਼ਾ ਨਾ ਬਣਾਓ। ਠੀਕ ਆ, ਜਿਹੜੀ ਸਰਕਾਰ ਸੀਗੀ ਮੈਂ ਤਾਂ ਕਹਿੰਦਾ ਸੀਗੀ, ਦਫਾ ਕਰੋ, ਨਹੀਂ ਕੀਤਾ ਤੁਸੀਂ। ਜੇ ਇਹਨਾਂ ਨੂੰ ਗੰਦਾ ਕਹਿੰਦੇ ਹੋ, ਆਪਾਂ ਜੇ ਜ਼ਬਾਨ ਚੋਂ ਆਪ ਵੀ ਗੰਦੇ ਹੁੰਦੇ ਹਾਂ, ਮੈਂ ਵੀ ਗੰਦਾ ਹੋਇਆ ਜੇ ਮੈਂ ਇਹਨਾਂ ਨੂੰ ਜ਼ਬਾਨ ਕੀਤੀ, ਆਪਦੇ ਜ਼ਬਾਨ ਗੰਦੀ ਨਾ ਕਰੋ, ਲੋਕ ਸੇਵਾ ਕਰੋ। ਸਰਕਾਰਾਂ ਤਾਂ ਇਹੋ ਜਿਹੀਆਂ ਹੁੰਦੀਆਂ। ਆਓ, ਹੁਣ ਲੋੜ ਹੈ ਅਸਲ ਦੇ ਵਿੱਚ ਲੋਕਾਂ ਨੂੰ ਪਿੰਡਾਂ ਦੇ ਵਿੱਚ ਜਾ ਕੇ, ਜਿਵੇਂ ਮੈਂ ਗਿਆ ਵੇਖਿਆ, ਤਰੇੜਾਂ ਪੈ ਗਈਆਂ, ਰਿਪੇਅਰ ਕਰਾਓ, ਕਿਸੇ ਨੂੰ ਲੀੜਾ ਕੱਪੜਾ ਦਿਓ। ਦੇਖੋ ਅੱਗੇ ਠੰਡ ਆ ਗਈ, ਰਜਾਈਆਂ ਦੀ ਲੋੜ ਹੈ।
ਤੁਸੀਂ ਸਰਕਾਰਾਂ ਨੂੰ ਨਾ ਮਾੜਾ ਬੋਲਣ ਦੀ ਗੱਲ ਕੀਤੀ ਆ, ਜੋ ਅਸੀਂ ਦੇਖਿਆ ਜਿਹੜੇ ਸੇਵਾ ਕਰਨ ਵਾਲੇ ਲੋਕ ਆ, ਜਿਹੜੇ ਪ੍ਰਭਾਵਿਤ ਲੋਕ ਆ, ਉਹ ਤਾਂ ਨਹੀਂ ਬੋਲ ਰਹੇ, ਉਹ ਤਾਂ ਸੇਵਾ 'ਚ ਲੱਗੇ।
ਉਹ ਤਾਂ ਦੂਜੇ ਹੀ ਬੋਲਦੇ ਨਾ, ਮੈਂ
ਜਿਹੜਾ ਸਰਕਾਰ ਨੂੰ ਮਾੜਾ ਬੋਲ ਰਹੇ ਉਹ ਪੋਲੀਟੀਕਲ ਲੋਕ ਹੀ ਬੋਲ ਰਹੇ ਆ, ਜਾਂ ਜਿਹੜੇ ਉਹਨਾਂ ਦੇ
ਬਸ ਜਾਂ ਸਾਡੇ ਵਰਗਿਆਂ ਦੇ ਕਰਮਾਂ 'ਚ ਲਿਖ, ਬਸ ਬਸ
ਰਵਾਇਤੀ ਵਿਰੋਧੀ ਨੇ ਜਿਹੜੇ, ਉਹ ਹੀ ਉਹਨਾਂ ਨੂੰ ਕਰ ਰਹੇ ਆ, ਨੁਕਤਾਚੀਨੀ ਕਰ
ਹੂੰ ਬਸ। ਸੋ ਮੇਰੀ ਜਾਫਲਪੁਰ ਸਾਹਿਬ ਇਹੀ ਬੇਨਤੀ ਹੈ ਕਿ ਦੇਖੋ, ਪੰਜਾਬ ਦਰਿਆਵਾਂ ਦੀ ਧਰਤੀ ਆ ਤੇ ਦਰਿਆਵਾਂ ਦੇ ਚ ਹੜ੍ਹ ਵੀ ਆਉਣੇ ਨੇ, ਪਰ ਇਹ ਬਚਾਏ ਜਾ ਸਕਦੇ ਆ। ਤੁਸੀਂ ਬੰਨ ਬਣਾਏ, ਇਹਨਾਂ ਨੂੰ ਮਜ਼ਬੂਤ ਕਰੋ। ਪਰ ਹਾਂ, ਇੰਨੀ ਗੱਲ ਜ਼ਰੂਰ ਆ ਵੀ ਹੜ੍ਹਾਂ ਦੀ ਕਿਉਂ ਨਹੀਂ ਕੀਤੀ ਜਾਂਦੀ, ਭਾਵੇਂ ਦੇਸ਼ ਸਾਰੇ ਦੀ ਗੱਲ ਕਰਨਾ, ਇਹ ਜਿਹੜਾ ਹੜ੍ਹ ਆ ਨਾ, ਜਿੱਥੇ ਇੱਕ ਸਾਨੂੰ ਜੀਓਗ੍ਰਾਫੀ ਦੇ ਵਿੱਚ ਪੜ੍ਹਾਉਂਦੇ ਹੁੰਦੇ ਸੀ, ਜਿੱਥੇ ਨੁਕਸਾਨ ਕਰਦਾ ਉੱਥੇ ਚੰਗੀ ਮਿੱਟੀ ਲਿਆ ਕੇ ਫਾਇਦਾ ਵੀ ਕਰਦਾ। ਪਰ ਇੱਥੇ ਕੀ ਚੀਜ਼ ਹੈ, ਕਿਸਾਨਾਂ ਦਾ ਫਾਇਦਾ ਕਰਦਾ ਨਹੀਂ ਕਰਦਾ, ਸਿਆਸਤਦਾਨ ਤੇ ਅਫਸਰਾਂ ਦਾ ਫਾਇਦਾ ਜ਼ਰੂਰ ਕਰ ਜਾਂਦਾ।
ਵੈਲਥ ਵੀ ਦਿੰਦਾ।
ਬਸ ਮੈਂ ਇੰਨੀ ਗੱਲ
ਤੁਸੀਂ ਮੀਡੀਆ ਨਾਲ ਬਹੁਤ ਚਿਰ ਤੋਂ ਜੁੜੇ ਹੋ, ਜਿੱਥੋਂ ਤੱਕ ਅਸੀਂ ਤੁਹਾਨੂੰ ਦੇਖਦੇ ਹੁੰਦੇ ਆ ਕਿ ਤੁਸੀਂ ਹੁਣ ਖੁਦ ਆਪਣੇ ਅਦਾਰੇ ਤੱਕ ਪਹੁੰਚ ਗਏ।
ਕਹਿਣਾ। ਜੀ ਜੀ ਜੀ
ਮੇਰੇ ਖਿਆਲ ਦੇ ਵਿੱਚ ਹਿੰਦੁਸਤਾਨ ਦਾ ਜਾਂ ਦੁਨੀਆ ਦਾ ਕੋਈ ਅਜਿਹਾ ਡੋਮੀਨੇਟ ਅਦਾਰਾ ਨਹੀਂ ਹੋਣਾ ਜਿਹਦੇ ਵਿੱਚ ਤੁਸੀਂ ਕੰਮ ਨਹੀਂ ਕੀਤਾ, ਚਾਹੇ ਆਜ ਤੱਕ ਹੋਵੇ, ਚਾਹੇ ਇੰਡੀਆ ਟੀਵੀ ਹੋਵੇ ਜਾਂ ਸਟਾਰ ਨਿਊਜ਼ ਹੋਵੇ, ਤੇ ਇਹਨਾਂ ਸਾਰਿਆਂ ਦੇ ਵਿੱਚ ਡੇ ਐਂਡ ਨਾਈਟ ਦੇ ਵਿੱਚ ਜਿਹੜੇ ਤੁਸੀਂ ਉਹਦੇ ਤਾਂ ਬਿਊਰੋ ਚੀਫ ਸੀਗੇ, ਬਹੁਤ ਵੱਡਾ ਤਜਰਬਾ ਤੁਹਾਡਾ।
ਜੀ ਜੀ।
ਅੱਜ ਦੇ ਸੰਦਰਭ ਦੇ ਵਿੱਚ ਜਦੋਂ ਸੋਸ਼ਲ ਮੀਡੀਆ ਆ ਗਿਆ ਬਹੁਤ ਵੱਡੇ ਪੈਮਾਨੇ ਤੇ, ਪੱਤਰਕਾਰਾਂ ਨੂੰ ਕਿਹੜੀਆਂ-ਕਿਹੜੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਚਾਹੀਦੀਆਂ ਤੇ ਇਹ ਕਿਹੜੀ-ਕਿਹੜੀ ਜਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ?
ਦੇਖੋ ਜੀ, ਜੇ ਤਾਂ ਤੁਸੀਂ ਪੱਤਰਕਾਰ ਹੋ ਤਾਂ ਤੁਹਾਨੂੰ ਪਹਿਲਾਂ ਪਤਾ ਵੀ ਸਾਡੀ ਜ਼ਿੰਮੇਵਾਰੀਆਂ ਕੀ ਨੇ।
ਦੇਖੋ, ਸਿੱਧੀ ਜਿਹੀ ਗੱਲ ਹੈ, ਸੋਸ਼ਲ ਮੀਡੀਆ ਦੇ ਉੱਤੇ ਅਸੀਂ ਜੋ ਜੀ ਕਰਦਾ ਉਹ ਬੋਲ ਦਿੰਦੇ ਹਾਂ। ਹੁਣ ਵਿਚਾਰੇ ਰਾਜਵੀਰ ਜਵੰਦੇ ਬਾਰੇ ਬਣਾਈ ਜਾਂਦੇ, ਲਿਖੀ ਜਾਂਦੇ, ਉਹ ਕੰਵਰ ਗਰੇਵਾਲ ਨੂੰ ਅੱਜ ਆ ਕੇ ਕਹਿਣਾ ਪਿਆ, ਭਰਾਵੋ ਠੀਕ ਹੋ ਰਿਹਾ, ਸਾਹ ਲੈ ਰਿਹਾ, ਸਭ ਕੁਝ ਠੀਕ ਹੈ। ਕਿਹਨੂੰ ਕੀ ਪਤਾ ਕੀ ਹੋਇਆ, ਆਪਾਂ ਇੱਥੇ ਬੈਠੇ ਹਾਂ। ਚਲੋ ਅਰਦਾਸ ਕਰਦੇ ਹਾਂ ਵੀ ਸੱਚੇ ਪਾਤਸ਼ਾਹ, ਬੜਾ ਲੰਮਾ ਲੰਜਾ ਨੌਜਵਾਨ ਆ, ਬਹੁਤ ਸੋਹਣੀ ਗਾਇਕੀ ਗਾਈ ਆ।
ਰਾਤ ਤੇ ਇੱਕ ਇਹ ਵੀ ਰੂਮਰ ਆਇਆ ਕਿ ਉਹਦੀ ਡੈਥ ਹੋ ਗਈ।
ਹਾਂ, ਮੈਂ ਦੱਸੋ ਇਹ ਚੀਜ਼ਾਂ ਪਤਾ ਕੀ ਆ, ਪੇਜ ਦੇ ਉੱਤੇ ਵਾਹਿਗੁਰੂ ਵਾਹਿਗੁਰੂ ਲਿਖੋ ਜੀ, ਹੋਰ ਕਰੋ ਜੀ, ਉਹ ਵਿਊ ਬਣ ਜਾਂਦੇ ਆ। ਬੜੀ ਮੈਂ ਇੰਟਰਸਟਿੰਗ ਚੀਜ਼ ਦੱਸਦਾ, ਮੈਂ ਇੱਕ ਬੰਦੇ ਨੂੰ ਸੱਚ ਨੂੰ ਕਿਹਾ, ਮੈਂ ਕਿਹਾ ਯਾਰ ਤੁਸੀਂ, ਇਹ ਅੱਜ ਦੀ ਗੱਲ ਨਹੀਂ, ਮੈਂ ਤਾਂ ਉਦੋਂ ਇੰਨਾ ਇੱਧਰ ਧਿਆਨ ਨਹੀਂ ਸੀ ਦਿੰਦਾ, ਇੱਧਰ ਤਾਂ ਮੈਂ ਹੁਣੇ ਹੀ ਧਿਆਨ ਦੇਣ ਲੱਗਿਆ ਜ਼ਿਆਦਾ, ਤੇ ਸ਼ਾਇਦ ਫੇਸਬੁੱਕ ਪੇਜ ਤੇ, YouTube ਤੇ, ਪਹਿਲਾਂ ਤਾਂ ਰੇਡੀਓ ਤੇ ਹੀ ਜ਼ੋਰ ਸੀਗਾ। ਉਹ ਮੈਂ ਕਿਹਾ ਯਾਰ ਕਿਉਂ ਤੁਸੀਂ ਆਹ ਲਿਖਦੇ ਹੋ, ਲੋਕ ਥੱਲੇ ਗਾਲਾਂ ਕੱਢੀ ਜਾਂਦੇ ਆ। ਉਹਨੇ ਆਪਦੇ ਮੁਲਾਜ਼ਮ ਨੂੰ ਸੱਦ ਲਿਆ ਵੀ ਯਾਰ ਕੀ ਕਰੀ ਜਾਂਦੇ ਹੋ? ਉਹ ਕਹਿੰਦਾ ਸਰ ਇਹ ਆਪਣੀਆਂ ਅੰਗੇਜਮੈਂਟਸ ਨੇ, ਵੀ ਗਾਲਾਂ ਨੂੰ ਵੀ ਘਿਓ ਦੀਆਂ ਨਾਲਾਂ ਮੰਨਦੇ ਨੇ ਇਹ ਲੋਕ। ਸੋ ਕਹਿਣ ਤੋਂ ਮੇਰਾ ਹਾਂ, TRP ਦਾ ਰੌਲਾ।
TRP ਦਾ ਰੌਲਾ।
ਪਰ ਗੱਲ ਇਹ ਆ ਵੀ ਦੇਖੋ, ਬੇਨਤੀ ਹੈ ਵੀ ਜਿਹੜਾ ਹੁਣ ਬਾਂਦਰਾਂ ਦੇ ਹੱਥ ਮਾਚਿਸ ਲੱਗ ਗਈ ਹੈ ਨਾ, ਸਿੱਧੀ ਗੱਲ ਮੈਂ ਇਹ ਕਹਾਂਗਾ। ਐਂਡ ਇਹ ਸਰਕਾਰਾਂ ਵੀ ਚਾਹੁੰਦੀਆਂ ਨੇ ਕਿ ਤੁਹਾਡਾ ਜਿਹੜੀ ਜਨਤਾ ਨਾ, ਜਨਤਾ ਦੀ ਸੋਚ ਨੂੰ ਖੁੰਢਾ ਕਰ ਦਿਓ, ਗੰਦ ਪਰੋਸ ਕਰਕੇ।
ਡਾਈਵਰਟ ਕਰਨ ਵਾਸਤੇ।
ਉਹ ਹੁਣ ਸਾਡੀ ਸੋਚ ਨੌਜਵਾਨਾਂ ਦੀ ਵੀ ਖੁੰਢੀ ਹੋ ਗਈ ਆ। ਇਹ ਗੰਦ ਪਾਉਣ ਵਾਲਿਆਂ ਨੇ ਇਹ ਕਰਤਾ, ਇਹਨਾਂ ਨੂੰ ਪੈਸਾ ਕੌਣ ਦਿੰਦਾ? ਹੁਣ ਮੈਂ ਤਾਂ ਇੱਕੋ ਗੱਲ ਕਹਿੰਦਾ ਵੀ ਜਿਹਨੇ ਰਾਜਵੀਰ ਜਵੰਦੇ ਦੀ ਮੌਤ ਦੀ ਖਬਰ ਚਲਾਈ ਆ ਨਾ, ਉਹ ਪੇਜਾਂ ਨੂੰ ਰਿਪੋਰਟ ਕਰੋ, ਉਹਦੇ ਬਾਰੇ ਜੋ ਗਲਤ ਲਿਖਦੇ ਆ ਉਹ ਰਿਪੋਰਟ ਕਰੋ, ਇਹਨਾਂ ਨੂੰ ਅਕਲ ਟਿਕਾਣੇ ਆ ਜੇ। ਪਰ ਹੈਗੇ ਆ ਗੰਦੇ ਬੰਦੇ ਬਹੁਤ ਹੈਗੇ ਆ। ਜਦੋਂ ਤੁਸੀਂ ਸਿਆਣਾ ਨਾ, ਵਹਿੰਦੀ ਗੰਗਾ 'ਚ ਹਰੇਕ ਹੀ ਹੱਥ ਧੋਂਦਾ। ਹੁਣ ਤਾਂ ਬਾਈ ਜੀ 5000 ਦਾ ਮੋਬਾਈਲ ਲੈ ਲੈਂਦਾ ਅਗਲਾ, ਲੈ ਕੇ ਜੋ ਜੀ ਕਰਦਾ ਬੋਲੀ ਜਾਂਦਾ, ਬਸ ਗੱਲ ਖਤਮ ਹੋਣਾ। ਐਵਰੀਬਾਡੀ is a journalist ਨਹੀਂ ਕਹਿ ਸਕਦਾ, ਜਰਨਲਿਸਟ ਤਾਂ ਬਹੁਤ ਵੱਡੀ ਪਰਿਭਾਸ਼ਾ ਹੁੰਦੀ ਹੈ। ਹਾਂ, ਇੰਨੀ ਗੱਲ ਹੋਊਗੀ ਕਿ ਚੰਗੇ ਪੱਤਰਕਾਰਾਂ ਨੂੰ, ਪੁਰਾਣਿਆਂ ਨੂੰ, ਰਵੀਸ਼ ਕੁਮਾਰ ਤੋਂ ਲੈ ਕੇ ਜਿੰਨੇ ਵੀ ਹੈਗੇ, ਸਾਡੇ ਵਰਗੇ ਛੋਟੇ ਪੱਤਰਕਾਰ ਵੀ ਹੈ, ਸਾਰਿਆਂ ਨੂੰ ਇੱਕ ਆਪਣਾ ਜਿਹੜਾ ਸੋਸ਼ਲ ਮੀਡੀਆ ਅਕਾਊਂਟ ਬਣਾਉਣਾ ਪੈ ਗਿਆ ਗੱਲ ਕਹਿਣ ਦੇ ਲਈ, ਕਿਉਂਕਿ ਜਿਹੜੀਆਂ ਵੱਡੇ ਅਦਾਰੇ ਨੇ ਨਾ, ਉਹ ਨਹੀਂ ਹੁਣ ਕਿਸੇ ਨੂੰ ਕਰਨ ਦਿੱਤਾ ਜਾ ਰਿਹਾ। ਅਸੀਂ ਜਦੋਂ ਟੌਰ ਹੁੰਦੀ ਸੀ, ਅਸੀਂ ਖਬਰ ਕਰਕੇ ਆਉਣੀ ਨਾ, ਤੇ ਕਿਸੇ ਦੀ ਐਡੀਟਰ ਦੀ ਜ਼ਰੂਰਤ ਵੀ ਨਹੀਂ ਹੁੰਦੀ ਸੀ ਸਾਡੀ ਖਬਰ ਨੂੰ ਰੋਕ ਦੇ। ਤੇ ਹੁਣ ਤਾਂ ਸਰਦਾਰ ਜੀ ਖਬਰਾਂ ਕੀਤੀਆਂ ਕਰਾਈਆਂ ਆਉਂਦੀਆਂ ਨੇ, ਹੈਡਲਾਈਨ ਬਣੇ ਬਣਾਏ ਆਉਂਦੇ ਨੇ। ਸੋ ਇੰਨੀ ਕੁ ਮੇਰੀ ਬੇਨਤੀ ਹੈ, ਸੋ ਧਿਆਨ ਰੱਖੋ ਥੋੜ੍ਹਾ ਜਿਹਾ।
ਮੀਡੀਆ ਹਮੇਸ਼ਾ ਹੀ ਸਰਕਾਰ ਦੀ ਆਪੋਜੀਸ਼ਨ ਰਿਹਾ, ਆਪੋਜੀਸ਼ਨ ਪੋਲਿਟਿਕਸ ਪਾਰਟ।
ਨਹੀਂ, ਤੁਸੀਂ ਇਹਨੂੰ ਵਰਡ ਗਲਤ ਯੂਜ਼ ਕਰਦੇ ਹੋ। ਮੀਡੀਆ ਕਦੇ ਕਿਸੇ ਦਾ ਆਪੋਜੀਸ਼ਨ 'ਚ ਨਹੀਂ ਹੁੰਦਾ ਨਾ, ਮੀਡੀਆ ਸੱਚਾਈ ਦਿਖਾਉਂਦਾ। ਉਹ ਕਿਸੇ ਨੂੰ ਬਰਦਾਸ਼ਤ ਹੁੰਦੀ ਹੈ, ਕਿਸੇ ਨੂੰ ਨਹੀਂ ਹੁੰਦੀ।
ਮੇਰੇ ਕਹਿਣ ਦਾ ਭਾਵ ਇਹ ਸੀਗਾ ਕਿ ਸਰਕਾਰ ਦੀਆਂ ਊਣਤਾਈਆਂ, ਸਰਕਾਰ ਦੀਆਂ ਨਲਾਇਕੀਆਂ, ਉਹ ਮੀਡੀਆ ਦਾ ਕੰਮ ਆ।
ਹਾਂ ਹਾਂ, ਉਹਦਾ ਉਜਾਗਰ ਕਰਨਾ ਮੀਡੀਆ ਦਾ ਕੰਮ ਆ, ਲੋਕ ਆਵਾਜ਼ ਬਣਨਾ ਮੀਡੀਆ ਦਾ ਕੰਮ ਆ,
ਪਰ ਹੁਣ ਕੀ ਹੋ ਗਿਆ, ਇਹ ਸ਼ੁਰੂ ਤੋਂ ਚੱਲਦਾ ਆ ਕਿ ਜਿਹੜਾ ਕੰਮ ਵਿਰੋਧੀ ਧਿਰ ਨੇ ਕਰਨਾ ਉਹ ਮੀਡੀਆ ਕਰਦਾ ਸੀ ਤੇ ਅੱਜ ਵੀ ਕਰਨ ਦੀ ਲੋੜ ਆ।
ਉਹ ਮੀਡੀਆ ਕਰਦਾ ਹੁੰਦਾ ਸੀ।
ਮੇਰੇ ਕਹਿਣ ਦਾ ਮਤਲਬ ਹੈ ਨਾ ਕਿ ਜਦੋਂ ਸਾਡਾ ਗਲਾ ਹੀ ਘੁੱਟ ਦਿੱਤਾ ਗਿਆ, ਹੁਣ ਤੁਸੀਂ ਭਾਰਤ ਭੂਸ਼ਣ ਆਸ਼ੂ ਦੀ, ਸੌਰੀ ਆਸ਼ੂ ਕਹਿੰਦਾ ਮੇਰੇ ਮੂੰਹ 'ਚ, ਭਾਰਤ ਭੂਸ਼ਣ ਮਿੱਤਲ ਦੀ ਗੱਲ, ਜਿਹੜਾ ਅਮਰ ਉਜਾਲਾ ਦਾ ਪੱਤਰਕਾਰ ਆ, ਗੱਲ ਤੇ ਉਹਨੇ ਲੋਕਾਂ ਵਾਸਤੇ ਕਰੀ ਨਾ ਵੀ ਆਹ ਜਿਹੜੀ ਠੱਗੀ ਚੱਲ ਰਹੀ ਆ, ਤੇ ਹੁਣ ਲੋਕਾਂ ਨੂੰ ਤੇ ਨਾਲ ਖੜਨ ਦੀ ਲੋੜ ਆ ਨਾ।
ਬਿਲਕੁਲ ਹੁਣ ਤਾਂ ਜ਼ਿਆਦਾ ਲੋੜ ਹੈ, ਪਰ ਫਿਰ ਵੀ ਮਿੱਤਲ ਦੀ ਹੈ ਤੇ ਫਸ ਗਿਆ ਉਹ ਆਪ। ਹਾਂ, ਖੜਨਗੇ ਜੀ, ਖੜਨਗੇ, ਬੇਫਿਕਰ ਹੋ। ਮਨਿੰਦਰ ਸਿੱਧੂ ਵੇਲੇ ਵੀ ਖੜੇ ਸੀ ਤੇ ਇਹਦੇ ਲਈ ਵੀ ਖੜਨਗੇ। ਲੈ ਤੁਹਾਨੂੰ ਮੈਂ ਅੱਜ ਗੱਲ ਕਹਿਤੀ, ਇਹ ਉਦੋਂ ਹੀ ਵੱਡਾ ਕੀ ਕਹਿੰਦੇ ਆ ਸੰਘਰਸ਼ ਹੋਊਗਾ। ਐਂਡ ਤੁਹਾਨੂੰ ਮੈਂ ਦੱਸਤਾ, ਗੁਰਦਾਸਪੁਰ ਤੋਂ ਹੀ ਸ਼ੁਰੂ ਹੋ ਜਾਣਾ ਇਹਨੇ।
ਜਿੱਥੇ ਆਪਾਂ ਬੈਠੇ ਆ ਨਾ ਗੁਰਦਾਸਪੁਰ ਦੀ ਧਰਤੀ ਤੇ, ਇੱਥੋਂ ਸ਼ੁਰੂ ਹੋਊਗਾ। ਤੁਹਾਨੂੰ ਮੈਂ ਉੱਤੋਂ ਨਾਰਥ ਤੋਂ ਹੋਊਗਾ ਤੇ ਧੁਰ ਥੱਲੇ ਤੱਕ ਜਾਊਗਾ। ਨਹੀਂ ਹੋਇਆ, ਇੰਡੀਆ ਲੈਵਲ ਤੱਕ ਵੀ ਲੈ ਕੇ ਜਾਵਾਂਗੇ, ਘਬਰਾਓ ਨਾ।
ਸੋ ਇਹ ਸਨ ਸਰਦਾਰ ਸਵਰਨ ਸਿੰਘ ਦਾਨੇਵਾਲੀਆ, ਜਿਹੜੇ ਸਬੱਬੀ ਸਾਡੇ ਜ਼ਿਲ੍ਹਾ, ਸਾਡੇ ਸ਼ਹਿਰ ਗੁਰਦਾਸਪੁਰ ਵਿੱਚ ਆਏ ਸੀ। ਸੋ ਇਹਨਾਂ ਨਾਲ ਕੁਝ ਚੰਦ ਜਿਹੜੇ ਆ ਪਲ ਸਾਨੂੰ ਗੱਲਬਾਤ ਕਰਨ ਦਾ ਮੌਕਾ ਮਿਲਿਆ, ਉਹਨਾਂ ਦੇ ਤਜਰਬਿਆਂ ਦਾ ਔਰ ਉਹਨਾਂ ਦੀਆਂ ਨਸੀਹਤਾਂ ਦਾ ਜਿਹੜਾ ਅਸੀਂ ਉਹ ਸਾਰਾ ਮੂਮੈਂਟ ਆ ਉਹ ਤੁਹਾਡੇ ਨਾਲ ਸ਼ੇਅਰ ਕੀਤਾ। ਉਮੀਦ ਕਰਦੇ ਆ ਕਿ ਤੁਸੀਂ ਇਹਨਾਂ ਸ਼ਬਦਾਂ ਨੂੰ, ਇਸ ਮੁਲਾਕਾਤ ਨੂੰ, ਇਸ ਸਾਡੀ ਕੋਸ਼ਿਸ਼ ਨੂੰ ਜ਼ਰੂਰ ਕਬੂਲ ਕਰੋਗੇ। ਅੱਗੇ ਤੋਂ ਵੀ ਕਲਮ ਨੂੰ ਇਸੇ ਤਰ੍ਹਾਂ ਹੀ ਨਿਵਾਜਦੇ ਰਹੋਗੇ। ਤੁਹਾਡਾ ਸਾਰਿਆਂ ਦਾ ਧੰਨਵਾਦ। ਦਾਨੇਵਾਲੀਆ ਸਾਹਿਬ, ਤੁਹਾਡਾ ਵੀ ਸਤਿ ਸ੍ਰੀ ਅਕਾਲ।
ਮਿਹਰਬਾਨੀ, ਮਿਹਰਬਾਨੀ ਕੁਲਦੀਪ ਜੀ, ਸਤਿ ਸ਼੍ਰੀ ਅਕਾਲ।